ਉਹ ਫਰਿਆਦ ਵਰਗੇ ਅੱਜ ਕਹਿੰਦੇ ਅਹਿਮਦਗੜ੍ਹ ਉਹ ਛੰਨਾ ਦੇ ਵਿੱਚ ਆਏ ਹੋਏ ਆ ਮੇਰੇ ਮਿੱਤਰੋ। ਇਹ ਪਰ ਬੱਲੇ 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 ਬੱਲੇ, kabaddi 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 kabaddi. ਸਾਹਮਣੇ ਕਹਿੰਦੇ ਝੱਗੇ ਦਾ match, ਝੱਗੇ ਦਾ ਨਾਪ, ਝੱਗੇ ਦੀ ਮਿਣਤੀ। ਉਹ ਬੱਲੇ ਬੱਲੇ ਬੱਲੇ, ਢੇਰੀਆਂ ਕਿੱਧਰ ਮੂੰਹ ਕਿੱਧਰ ਨੂੰ, ਉਹ ਵੱਡੇ ਵੱਡਿਆਂ ਦੇ ਹੋ ਗਏ ਮੇਰੇ ਮਿੱਤਰੋ। ਲਓ ਪਹਿਲੀ kabaddi,
ਉਹ ਪਹਿਲੀ kabaddi ਕਹਿੰਦੇ ਕਾਲਾ ਧੂਰਕੋਟ ਦੀ ਧਰਤੀ ਦਾ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕੰਨੀ ਦੇ ਉੱਪਰ ਕਹਿੰਦੇ ਇੰਦਰਜੀਤ ਲੱਗਿਆ ਹੋਇਆ, ਉਹ ਪਰਲੀ ਕੰਨੀ ਦੇ ਉੱਪਰ ਚਰਚੇ ਨੇ ਕਹਿੰਦੇ ਫਰਿਆਦ ਵਰਗਿਆਂ ਦੇ। ਇੰਦਰਜੀਤ ਨੇ ਕਹਿੰਦੇ ਕੀਤੀ ਟਰਾਈ, ਪਰ ਧੂਰਕੋਟ ਪਿੰਡ ਦਾ ਕਾਲਾ ਪਹਿਲਾ ਨੰਬਰ ਕਹਿੰਦੇ ਜੋੜਦਾ ਹੋਇਆ ਆਪਣੀ ਟੀਮ ਦੇ ਲਈ ਕਿ ਚਿੱਪ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਉਹ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਰਾਜੇ ਖੇਲੇ ਅੱਪ ਦਾ ਵੀ ਸਿਰਾ ਹੋ ਗਿਆ ਅੱਜ, ਝੜ ਗਈ ਸ਼ਰੀਰਾਂ ਵਾਲੀ ਉਹ ਕੰਡ ਮਿੱਤਰੋ। ਇਹ ਪਰ ਕਹਿੰਦੇ ਰਵੀ ਤੇ ਮੰਨਾ, ਮੰਨਾ ਤੇ ਰਵੀ, ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਉਹ ਨੰਬਰ ਰੇਡਰ ਦੇ ਹਿੱਸੇ। ਅਗਲੀ kabaddi ਕਹਿੰਦੇ fatehgarh channa ਦੀ ਧਰਤੀ ਦਾ ਭੂਰੀ ਆ ਗਿਆ।
ਉਹ ਕਹਿੰਦੇ ਭੂਰੀ ਇਸ ਵੇਲੇ ਵਾਧਾ ਆਇਆ kabaddi ਪਾਉਣ ਦੇ ਲਈ। ਨਿਊ ਕਿਸਾਨ ਖੇਤੀ ਸੇਵਾ ਸੈਂਟਰ ਵਾਲੇ ਉਹ ਕਹਿੰਦੇ ਫਰਿਆਦ ਦੇ ਜੱਫੇ ਦੇ ਉੱਪਰ 500 ਦੇ ਵੱਡੇ ਮਾਣ ਦਿੱਤੇ ਜਾਣਗੇ। ਆਹ ਛੋਟੀ ਉਮਰ ਦਾ ਕਹਿੰਦੇ ਵੱਡਾ ਮੱਲ ਹੈ ਕਿ ਗੁੰਦਮਾ ਸਰੀਰ ਮੁੱਛ ਫੁੱਟ ਗੱਭਰੂ, ਪਾ ਪਾ ਕੇ ਰੇਡਾਂ ਲੈਂਦਾ ਮੇਲਾ ਲੁੱਟ ਗੱਭਰੂ। ਇਹ ਕਹਿੰਦੇ ਮੇਲੇ ਲੁੱਟਣ ਵਾਲਾ ਉਹ ਕਹਿੰਦੇ ਭੂਰੀ ਇਸ ਵੇਲੇ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ ਕਿ ਸੁਣ ਕਾਲਿਆ ਧਨੌਲੇ ਪਿੰਡ ਵਾਲਿਆ, ਉਹ ਮੁੱਲ ਅੱਜ ਪੈਣਾ ਤਾਰਨਾ।
ਆਓ ਮੀਕੇ ਜੌਲ ਨੇ ਸਕੀਮਾਂ ਦੱਸੀਆਂ ਕਿ ਕਿੱਥੇ ਕਿੱਥੇ ਟੱਚ ਮਾਰਨਾ। ਇਹ ਨੌਜਵਾਨ ਕਹਿੰਦੇ ਬੇਲਣੇ ਵਾਲੇ ਨਿੰਦੀ ਦੇ ਮਾਮੇ ਦਾ ਮੁੰਡਾ ਹੈ, ਲੱਭੀ ਦੇ ਮਾਮੇ ਦਾ ਮੁੰਡਾ। ਉਹ ਕਹਿੰਦੇ kabaddi ਪਾਉਣ ਦੇ ਲਈ ਵਾਧਾ ਹੋਇਆ। ਉਹ ਧਨੌਲੇ ਪਿੰਡ ਦਾ ਕਹਿੰਦੇ ਕਾਲਾ ਮੇਰੇ ਮਿੱਤਰੋ, ਚਾਰ ਜਾਫੀ ਨੇ, ਉਹ ਟੱਕੋ ਵਾਲੇ ਦਾ ਮਾਂ ਚੱਲਦਾ, ਪਰ ਕਹਿੰਦੇ ਧਨੌਲੇ ਵਾਲਾ ਅੱਜ ਰੁਕਣ ਦੇ ਮੂਡ ਦੇ ਵਿੱਚ ਨਹੀਂ ਹੈ। ਅਗਲੀ kabaddi ਧੂੜ ਕੋਟੀਏ ਉਹ ਕਾਲੇ ਦੀ ਪੈ ਗਈ।
ਉਹ ਕਹਿੰਦੇ ਮੁੰਡਾ ਬਰਨਾਲੇ ਵਾਲਾ ਇਸ ਵੇਲੇ ਤਿਆਰ ਬਾਰ ਤਿਆਰ ਹੈ kabaddi ਪਾਉਣ ਦੇ ਲਈ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੱਗਣਾ ਤੂੰ ਬੈਠਣ ਦੀ ਕਰ ਬੱਲੀਏ। ਸਾਹਮਣੇ ਕਹਿੰਦੇ kalsian ਦੀ ਟੀਮ ਵੀ ਅੱਜ ਕਹਿੰਦੇ ਵੱਡੀ ਟੀਮ, ਅੱਜ ਕਹਿੰਦੇ ਭਾਰੀ ਟੀਮ ਬਣ ਕੇ ਆਈ ਹੋਈ ਹੈ। ਮਾਨ ਨੂੰ ਮਾਣ ਹੈ ਕਹਿੰਦੇ ਆਪਣੀ ਟੀਮ ਦੇ ਉੱਪਰ। ਜਲਾਲ ਦੀ ਹਲੀਆ ਕਹਿੰਦੇ ਜੱਸਾ ਵੱਡਾ ਬਾਈ ਆ ਸਾਡਾ, ਉਹ ਟੀਮ ਲੈ ਕੇ ਆਇਆ ਹੋਇਆ। ਆਹ ਮੁੰਡੇ ਦਾ ਕਹਿੰਦੇ ਨਾਂ ਚੱਲਦਾ ਗਰਾਊਂਡਾਂ ਦੇ ਵਿੱਚ, ਉਹ ਕਹਿੰਦੇ ਚਰਚੇ ਨੇ ਫਰਿਆਦ ਦੇ ਦੁਨੀਆ ਭਰ ਦੇ ਵਿੱਚ। ਲੋਕ ਕਹਿੰਦੇ ਕਮਾਲ ਕਰ ਦਿੱਤੀ ਫਰਿਆਦ ਦੇ ਜੱਫੇ ਦੇ ਉੱਪਰ 500 ਦੇ ਕਹਿੰਦੇ ਵੱਡੇ ਮਾਣ ਨੇ। ਨਿਊ ਕਿਸਾਨ ਖੇਤੀ ਸਟੋਰ ਵਾਲੇ ਸਾਡੇ ਵੀਰ 500 ਦੇ ਮਾਣ ਜਿਹੜੇ ਪੁੱਜਦੇ ਕਰਦੇ ਨੇ।
ਆਓ ਸਾਹਮਣੇ ਕਹਿੰਦੇ ਮੰਨੇ ਦੀ ਰੇਡ ਪੈ ਰਹੀ, ਬੱਲ 9 ਪਿੰਡ ਹੈ, ਮਲਸੀਆਂ ਦੇ ਨੇੜੇ ਪਿੰਡ ਹੈ। ਆਓ ਧਰਤੀ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਮੇਰੇ ਮਿੱਤਰੋ। ਆਓ ਜਲੰਧਰ ਵਾਲਾ ਕਹਿੰਦੇ kabaddi ਪਾ ਰਿਹਾ, ਇਹ ਪਰ ਫਰੀਦਕੋਟ ਆ। ਓਏ ਅੱਜ ਤਾਂ ਆਈ ਜਾਣੇ ਆ ਖੰਨੇ ਵਾਲਿਆ,
ਇਹ ਅੱਜ ਤਾਂ ਹੀ ਜਾਣਿਆ, ਅੱਜ ਤਾਂ ਹੀ ਜਾਣਿਆ। ਸਾਹਮਣੇ ਕਹਿੰਦੇ ਭੂਰੀ ਇਸ ਵੇਲੇ ਵਾਧਾ ਹੋਇਆ kabaddi ਪਾਉਣ ਦੇ ਲਈ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ,
ਆਓ ਗੱਲ ਜੱਫਿਆਂ ਤੇ ਮੁੱਕਣੀ ਐ, ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਤੇ ਮੁੱਕਣੀ ਐ। ਆਓ ਚਰਚੇ ਆ ਕਹਿੰਦੇ fatehgarh channa ਪਿੰਡ ਦੇ ਭੂਰੀ ਦੇ ਮੇਰੇ ਮਿੱਤਰੋ, ਉਹ ਪੜਾਕੇ ਪੈ ਗਏ ਬਾਲ ਤਾਂ ਇੱਕ ਦੇ ਦੀਵਾ ਕਿ ਇੱਕ ਮੁਚਾਚਣ ਰੱਖਦੀ ਆ, ਹੱਥ ਤੇਰੇ ਮੋਢੇ 'ਤੇ, ਸੱਜਾ ਗੋਡਾ ਰੱਖ ਬਹਿੰਦੀ ਆ ਖੱਬੇ ਗੋਡੇ ਤੇ, ਤੈਨੂੰ ਰਾਹ ਜਾਂਦੇ ਨੂੰ ਨਾ ਸਾੜਿਆ ਤੇ ਤੂੰ ਕੀ ਜਾਣੇਗਾ।
ਇਹ ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤੂੰ ਕੀ ਜਾਣੇਗਾ। ਆਹ ਜੱਫੇ ਦੇ ਉੱਪਰ 500 ਦੇ ਮਾਣ ਦੇ ਕਹਿੰਦੇ ਅਨੀ ਆਸਟ੍ਰੇਲੀਆ ਵੱਲੋਂ 500 ਦੇ ਮਾਣ ਦੇ ਕਹਿੰਦੇ ਜੱਫੇ ਦੇ ਉੱਪਰ। ਲਓ ਧਨੌਲੇ ਵਾਲਾ ਕਹਿੰਦੇ ਕਾਲਾ ਵਾਧਾ ਹੋਇਆ kabaddi ਪਾਉਣ ਦੇ ਲਈ। ਉਹ ਮੁੰਡਾ ਕਹਿੰਦੇ ਸੰਧੂਆਂ ਦਾ ਇਸ ਵੇਲੇ ਜਿਹੜਾ ਕਹਿੰਦੇ ਰੇਡ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕੰਨੀ ਦੇ ਉੱਪਰ ਕਹਿੰਦੇ ਰਵੀ ਲੱਗਿਆ ਹੋਇਆ। ਉਹ ਚਰਚ ਉਹਨੇ ਸਾਹੋਕਿਆਂ ਵੱਲ ਦੇ ਦੁਨੀਆ ਭਰ ਦੇ ਵਿੱਚ। ਆਹ ਰਵੀ ਹੈ ਕਹਿੰਦੇ ਸਾਹੋਕਿਆਂ ਦੀ ਧਰਤੀ ਦਾ, ਇਹ ਕੈਨੇਡਾ ਵਿੱਚ ਵੀ ਕਹਿੰਦੇ ਤਕੜਾ ਖੇਡਿਆ। ਇਹਦੇ ਚਰਚੇ ਕਹਿੰਦੇ ਯੂਰਪ ਦੇ ਗਰਾਊਂਡਾਂ ਵਿੱਚ ਵੀ ਚੱਲੇ ਨੇ। ਲਓ ਅਗਲੀ kabaddi ਧੂਰਕੋਟ ਪਿੰਡ ਦੇ ਕਹਿੰਦੇ ਕਾਲੇ ਨੇ ਪਾਉਣੀ ਹੈ।
ਆਓ ਸਾਹਮਣੇ ਕਹਿੰਦੇ ਕਾਲੇ ਦੀ kabaddi ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਓ ਚਾਰ ਨੇ, ਚਾਰੇ ਦੇ ਚਾਰੇ ਪਿਆਰ ਨੇ। ਉਹ ਮੁੰਡੇ ਕਹਿੰਦੇ ਜੋਟੀ ਵਰਗੇ, ਉਹ ਇੰਦਰਜੀਤ ਵਰਗੇ, ਉਹ ਫਰਿਆਦ ਵਰਗੇ। ਅੱਜ ਕਹਿੰਦੇ ahmedgarh ਉਹ ਛੰਨਾ ਦੇ ਵਿੱਚ ਆਏ ਹੋਏ ਆ ਮੇਰੇ ਮਿੱਤਰੋ। ਇਹ ਪਰ ਬੱਲੇ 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 ਬੱਲੇ, kabaddi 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 kabaddi, ਵੱਖਰਾ ਸਵਾਦ, kabaddi kabaddi kabaddi. ਉਹ ਮੇਲਾ ਬਣਾ ਪਿਆ ਮੁੰਡਿਆਂ ਦੇ।
ਉਹ ਕਹਿੰਦੇ ਮੇਲਾ ਨਚਾਤਾ ਮੁੰਡਿਆਂ ਨੇ, ਮੇਲਾ ਬਣਾਤਾ ਮੁੰਡਿਆਂ ਨੇ। ਉਹ ਕਹਿੰਦੇ ਮੰਨਾ ਇਸ ਵੇਲੇ ਵਾਧਾ ਹੋਇਆ kabaddi ਪਾਉਣ ਦੇ ਲਈ। ਚਾਰ ਨੇ ਚਾਰੇ ਕਹਿੰਦੇ ਤਿਆਰ ਨੇ। ਪਰਲੀ ਕੰਨੀ ਦੇ ਉੱਪਰ ਕਹਿੰਦੇ ਡੱਗੋ ਵਾਲਾ ਲੱਗਿਆ ਹੋਇਆ, ਉਹ ਜਿਹਨੇ ਲੋਹਾਰੇ ਦੇ ਕੱਪ ਤੋਂ ਕਹਿੰਦੇ ਸਵਰਾਜ ਜਿੱਤਿਆ, ਪਰ ਆਹ ਮੁੰਡੇ ਨੇ ਕਹਿੰਦੇ ਕਮੈਨ ਜਿੱਤੀ ਹੈ। ਜਿਹਦਾ ਪਹਿਲਾਂ ਗੁਰਪ੍ਰੀਤ ਬੇਰਕਲੇ ਜੀ ਨੇ ਗੱਲ ਕੀਤੀ ਵੀ ਕਮੈਨਾਂ ਦੇ ਜੇਤੂ ਪਹੁੰਚੇ ਹੋਏ ਨੇ ਅੱਜ ਕਹਿੰਦੇ ਛੰਨਾ ਦੇ ਮੇਲੇ ਦੇ ਉੱਪਰ। ਲਓ ਭੂਰੀ ਕਹਿੰਦੇ ਵਾਧਾ ਹੋਇਆ kabaddi ਪਾਉਣ ਦੇ ਲਈ। ਓਕੇ ਜਿੰਨਾ ਚਿਰ ਕੌਡੀ ਵਿੱਚ ਪੈਂਦੇ ਨਹੀਂ ਪੜਾਕੇ ਕਿ ਓਨਾ ਚਿਰ ਆਉਂਦਾ ਨਹੀਂ ਸਵਾਦ ਮਿੱਤਰੋ।
ਰਾਜੇ ਖੇਲੇ ਜਦੋਂ ਪਾਡੇ ਮੱਲ ਭਿੜਦੇ, ਦੂਰ ਦੂਰ ਤੱਕ ਸੁਣਦੀ ਆਵਾਜ਼ ਮਿੱਤਰੋ,
ਦੂਰ ਦੂਰ ਤੱਕ ਸੁਣਦੀ ਆਵਾਜ਼ ਮਿੱਤਰੋ। ਇਧਰ ਹਰਪੀ ਦਾ ਕਹਿੰਦੇ ਚਾਅ ਨਹੀਂ ਚੱਕਿਆ ਜਾਂਦਾ। ਹਰਪ੍ਰੀਤ ਪ੍ਰਧਾਨ ਕਹਿੰਦੇ ਪੂਰਾ ਖੁਸ਼ ਹੈ। ਹਰਪ੍ਰੀਤ ਖਜ਼ਾਨਾ ਮੰਤਰੀ ਵੀ ਕਹਿੰਦੇ ਪੂਰਾ ਖੁਸ਼ ਹੈ। ਭੂਰੂ ਸਾਡਾ ਵੀਰ ਕਹਿੰਦੇ ਅਮਰੀਕਾ ਤੋਂ ਆਇਆ ਹੋਇਆ। ਉਧਰ ਗੋਖੀ ਛਪਾਰ ਵਾਲਾ ਉਹ ਵੀ ਕਹਿੰਦੇ ਅਮਰੀਕਾ ਤੋਂ ਆਨੰਦ ਮਾਣਦਾ ਕਹਿੰਦੇ ਅੱਜ ਦੇ ਵੱਡੇ ਮੇਲੇ ਦਾ। ਲਓ ਕਹਿੰਦੇ ਕਾਲੇ ਦੀ ਪੈਂਦੀ ਰੇਡ ਦੇ ਉੱਪਰ ਹੁਣ ਚਾਰਾਂ ਵਿੱਚੋਂ ਕੌਣ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਾ ਦੇਗਾ। ਉਹ ਡੱਗੋ ਵਾਲਾ ਕਹਿੰਦਾ ਛੱਡੋ ਮੈਨੂੰ, ਮੈਂ ਲੈਣਾ ਦੇ ਝੱਗੇ ਦਾ ਨਾਪ।
ਆਓ ਸਾਹਮਣੇ ਕਹਿੰਦੇ ਝੱਗੇ ਦਾ match, ਝੱਗੇ ਦਾ ਨਾਪ, ਝੱਗੇ ਦੀ ਮਿਣਤੀ। ਓ ਬੱਲੇ ਬੱਲੇ ਬੱਲੇ, ਢੇਰੀਆਂ ਕਿੱਧਰ ਮੂੰਹ ਕਿੱਧਰ ਨੂੰ, ਉਹ ਵੱਡੇ ਵੱਡਿਆਂ ਦੇ ਹੋ ਗਏ ਮੇਰੇ ਮਿੱਤਰੋ। ਉਹ ਢੇਰੀਆਂ ਕਿੱਧਰ ਨੂੰ, ਉਹ ਚੰਦਰੇ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਉਹ ਦੁਨੀਆ ਸ਼ਰਨਾ ਕਹਿੰਦੀ ਆ, ਉਹ ਦੁਨੀਆ ਸ਼ਰਨਾ ਕਹਿੰਦੀ ਆ। ਇੱਕ ਵੀਰ ਨੂੰ ਬੇਨਤੀ ਆ, ਉਹਦੇ ਮੋਟਰਸਾਈਕਲ ਦਾ ਮੀਂਹ ਪੈਂਦੇ ਚ ਜਿੰਦਾ ਨਹੀਂ ਖੁੱਲਣਾ, ਉਹਦੀ ਚਾਬੀ ਸਾਡੇ ਕੋਲੇ ਆ। ਉਹ ਜਿਹਦੀ ਚਾਬੀ ਡਿੱਗੀ ਆ ਲੈ ਜੇ ਕਿਰਪਾ ਕਰਕੇ, ਮੋਟਰਸਾਈਕਲ ਦੀ ਚਾਬੀ ਆ ਸਾਡੇ ਕੋਲੇ। ਉਹ ਵੀਰ ਨੂੰ ਬੇਨਤੀ ਆ, ਲੈ ਜਾਓ ਕਿਰਪਾ ਕਰਕੇ ਆਪਣੇ ਹੱਥਾਂ ਦੇ ਵਿੱਚ, ਆਪਣੇ ਗੀਸਿਆਂ ਦੇ ਵਿੱਚ। ਮੇਰੀ ਬੇਨਤੀ ਹੈ, ਕਿਰਪਾ ਕਰਕੇ ਦੇਖੋ, ਚਾਬੀ ਇੱਕ ਸਾਡੇ ਕੋਲੇ ਆ, ਦੱਸ ਕੇ ਨਿਸ਼ਾਨੀ ਲੈ ਜਿਓ, ਹੱਥ ਬੰਨ ਕੇ ਬੇਨਤੀ ਆ। ਲਓ ਰੇਡ ਕਹਿੰਦੇ ਓ ਮੰਨੇ ਨੇ ਪਾਉਣੀ ਆ ਮੇਰੇ ਮਿੱਤਰੋ। ਬਲ ਨੌ ਪਿੰਡ ਕਹਿੰਦੇ ਮਲਸੀਆਂ ਤੋਂ ਪਰਲੇ ਪਾਸੇ ਆ, ਨਕੋਦਰ ਤੋਂ ਖੱਬੇ ਪਾਸੇ ਆ, ਲੋਹੀਆਂ ਤੋਂ ਸੱਜੇ ਪਾਸੇ ਆ, ਜਲੰਧਰ ਤੋਂ ਪਹਿਲਾਂ ਮੇਰੇ ਮਿੱਤਰੋ। ਉਹ ਬੱਲਾਂ ਵਾਲਾ ਮੰਨਾ, ਮਸ਼ੀਨਾਂ ਦਾ ਜੇਤੂ, ਕੰਬਾਈਨਾਂ ਦਾ ਜੇਤੂ, ਆਓ ਕਹਿੰਦੇ ਗੱਡੀਆਂ ਦਾ ਜੇਤੂ, ਬੁਲਟਾਂ ਦਾ ਜੇਤੂ। ਆਓ ਕੀ ਖਿਆਲ ਆ ਖੰਨੇ ਵਾਲਿਆ, ਇਹਨੂੰ ਲੋਕੀ ਭੂਰੀ ਕਹਿੰਦੇ ਆ।
ਉਹ ਲੋਕੀ ਕਹਿੰਦੇ ਭੂਰੀ ਭੂਰੀ ਕਹਿੰਦੇ ਆ ਮੁੰਡੇ ਨੂੰ, ਚਰਚੇ ਨੇ ਦੁਨੀਆ ਭਰ ਦੇ ਵਿੱਚ ਭੂਰੀ ਦੇ। ਇਹ ਹੋਈ ਕੀ ਜਾਂਦਾ ਹਰ ਇੱਕ ਰੇਡ ਦੇ ਉੱਪਰ।
ਉਤਲਾ ਪਤੰਦਰ ਵੀ ਕਿੰਨਾ ਟਾਈਮ ਜੇਰਾ ਕਰੂਗਾ, ਬੇਨਤੀ ਆ।
ਆਹ ਤਾਂ ਪੂਰਾ ਕਰੀਏ, ਆਹ ਤਾਂ ਪੂਰਾ ਕਰੀਏ, ਅਗਲੇ 'ਚ ਦੇਖੀ ਜਾਊ, ਆਹ ਤਾਂ ਪੂਰਾ ਕਰੀਏ। ਉਹ ਕਹਿੰਦੇ ਪੂਰੀ ਵਾਧਾ ਹੋਇਆ kabaddi ਪਾਉਣ ਦੇ ਲਈ। ਸਾਹਮਣੇ ਚਾਰ ਨੇ, ਉਹ ਇੰਦਰਜੀਤ kalsian ਦੀ ਧਰਤੀ ਦਾ ਕਹਿੰਦੇ ਕਰਦਾ ਟਰਾਈ ਤੇ ਭੂਰੀ ਨੰਬਰ ਜੋੜਦਾ ਹੋਇਆ ਕਹਿੰਦੇ ਆਪਣੀ ਟੀਮ ਦੇ ਲਈ। ਚੱਲੀ ਚੱਲੋ, ਚੱਲੀ ਚੱਲੋ, ਚੱਲੀ ਚੱਲੋ। ਸਹੀ ਹੈ, ਸਹੀ ਹੈ, ਸਹੀ ਹੈ। ਕਿੱਦਾਂ ਕਿੱਦਾਂ ਹੂਟਰ ਵਾਲਾ ਕਿੱਥੇ ਆ? ਹੂਟਰ ਵਾਲਾ ਸਾਡਾ ਵੀਰ ਬਾਈ, ਹੂਟਰ ਕਿਉਂ ਨਹੀਂ ਲਾਇਆ?
ਹੂਟਰ
ਮਿੱਠੀ ਤਾਰਾਂ ਤੋਂ ਪਾਸੇ ਹੋ ਜਾਓ ਮੇਰਾ ਵੀਰ ਬਣ ਕੇ। ਕਰਾਈਏ ਕਰਾਈਏ ਸ਼ੁਰੂ। ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਜੀ ਉਸਤਾਦ ਜੀ, ਭੂਰੂ ਬਾਈ ਨਾਲ ਬਹੁਤ ਪਿਆਰ ਹੈ। ਜਦੋਂ ਬੇਰ ਕਲਾਂ ਵਿੱਚ ਕਹਿੰਦੇ ਕੱਪ ਆਉਂਦਾ ਹੈ ਤੇ ਗਹਿ ਕੱਢਵੇਂ ਯੋਗਦਾਨ ਹੁੰਦੇ ਨੇ ਕਹਿੰਦੇ ਭੂਰੂ ਛੰਨਾ ਵਾਲੇ ਦੇ। ਗੱਗੀ ਦਦਾਲ ਤੇ ਹਨੀ ਜੈਲ ਸਨਮਾਨ ਹੋਵੇਗਾ ਸਾਡੇ ਵੀਰਾਂ ਦਾ। ਛੋਟਾ ਵੀਰ ਆ ਜੀ ਆਪਣਾ। ਹਾਂਜੀ ਹਾਂਜੀ, ਟੈਨਸ਼ਨ ਨਾ ਲੈ ਵੀਰੇ।
ਬਾਈ match ਪੂਰਾ ਖਿਡਾਰੀਆਂ ਨੇ ਖੇਡਣਾ। ਲੈ ਵੀ ਮਨੂ ਬਾਈ, ਬੱਬੂ ਬਾਈ ਤੇ ਅਮਰੀਕਾ ਨੇ ਸਾਡੇ ਵੀਰਾਂ ਦਾ ਪਿਆਰ ਆ, ਖੜੇ ਆ ਕਹਿੰਦੇ ਬਾਈ ਰੁਪਿੰਦਰ ਹੋਣਾ ਦਾ ਧੰਨਵਾਦ ਆ, ਗੋਰੇ ਹੋਣਾ ਦਾ। ਆਹ match ਚੋਟੀ ਦਾ, match ਚੋਟੀ ਦਾ। ਉਹ ਮੇਲਾ ਸੰਨਾ ਚੱਲਦਾ, ਚੜਦਾ ਚਾਅ ਚੜਦਾ, ਨਾਲੇ ਕਣੀਆਂ ਪੈਂਦੀਆਂ।
ਮੇਲਾ ਛੰਨਾ ਚੱਲਦਾ। ਹੂਟਰ ਵਾਲਾ ਵੀਰ, ਹੂਟਰ ਵਾਲਾ ਵੀਰ, ਕਿਰਪਾ ਕਰਕੇ ਜਿਹੜਾ ਮਾਈਕ ਉਹਦਾ ਚੱਲਦਾ ਰਹਿਣ ਦਿਓ।
ਚਾਬੀ ਦੇਤੀ ਜਿਹਦੀ ਸੀਗੀ, ਲੈ ਗਏ।
ਲਾ ਲਿਆ ਫੋਨ ਤੇ ਮਣੀ ਨੇ ਲਾ ਲਿਆ। ਇਧਰ 30 ਸਕਿੰਟ ਲਾ ਲਏ। ਲਓ ਕਾਲਿਆ ਧਨੌਲੇ ਪਿੰਡ ਵਾਲਿਆ, ਉਹ ਮੁੱਲ ਅੱਜ ਪੈਣਾ ਤਾਰਨਾ। ਮੀਕੇ ਜੌਲ ਨੇ ਸਕੀਮਾਂ ਦੱਸੀਆਂ ਵੀ ਕਿੱਥੇ ਕਿੱਥੇ ਟੱਚ ਮਾਰਨਾ। ਉਹ ਸ਼ਰਨਾ ਮਨੂ ਛੰਨਾ ਵਾਲਿਆ, ਆ ਟੋਪ ਦਾ ਜੱਫਾ ਹੋਊ, ਪਰ ਕਾਲਾ ਭੱਜ ਗਿਆ। ਆਓ ਬੱਬੂ ਹੋਣੀ, ਬੱਬੂ ਕਲੇਰ ਹੋਣੀ, ਮਾਨ ਜੱਟਪੁਰੇ ਵਾਲਾ, ਦਵਿੰਦਰ ਸਰਪੰਚ ਹੋਣੀ ਖੁਸ਼ ਨੇ। ਆਓ bhuri channa ਵਾਲਾ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਮਨੂ ਡੋਲਿਆਂ ਨੂੰ ਇਹਦੇ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਨਿੱਕਿਆ।
ਜਦ ਵਿੱਚ ਮੈਦਾਨ ਦੇ ਬੁੱਕਦੇ ਆ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਚੋਟੀ ਦਾ match ਹੈ। ਲੈ ਵੀ ਕ੍ਰਿਸ਼ਨ, ਆਓ ਫੇਰ ਆ ਗਿਆ ਮੁੰਡਾ।
ਆਓ ਬੱਲਾਂ ਵਾਲਾ ਕਹਿੰਦੇ ਆ ਗਿਆ, ਆ ਕਹਿੰਦੇ ਬੱਲਨੌ ਵਾਲਾ, ਬੱਲਨੌ ਦੀ ਧਰਤੀ ਦਾ ਕਹਿੰਦੇ kabaddi ਪਾਉਣ ਦੇ ਲਈ ਗੱਭਰੂ ਵਧਿਆ ਹੋਇਆ, ਪਰ sharna daggo ਵਾਲਾ match ਚੋਟੀ ਦਾ। ਸੁਖਵਿੰਦਰ ਪ੍ਰਧਾਨ ਜੀ ਕਹਿੰਦੇ ਬੈਸਟਾਂ ਨੂੰ 31-31 ਹਜ਼ਾਰ ਆ। ਹਰਪ੍ਰੀਤ ਖਜ਼ਾਨਚੀ ਬਾਈ, ਹਰਪ੍ਰੀਤ ਸਮਰਾ ਪ੍ਰਧਾਨ ਨਿੱਕੇ ਬਾਈ, ਮਨੂ ਛੰਨਾ, ਰਮਨ ਚੀਮਾ, ਹਰਜੀਤ ਮੰਡੇਰ, ਮੰਡੇਰ ਟਰੱਕਿੰਗ, ਵੱਡਾ ਨਾਮਾ ਗੁਰੀ ਗਿੱਲ ਸਾੜਾ, ਉਹ ਹਰਪ੍ਰੀਤ ਭੂਰੂ ਬਾਈ USA। ਉਹ ਕਹਿੰਦੇ ਧੂਰ ਕੋਟੀਆ ਕਾਲਾ ਭੱਜ ਗਿਆ। ਉਹ ਕਹਿੰਦੇ ਮੰਨਾ ਬਲਨੌ ਦੀ ਧਰਤੀ ਦਾ। ਸੁਖਵਿੰਦਰ ਪ੍ਰਧਾਨ ਜੀ ਕਹਿੰਦੇ 31-31 ਹਜ਼ਾਰ ਆ। ਲੈ ਵੀ ਰਮਨ ਚੀਮੇ ਮੁਬਾਰਕਬਾਦ, ਵੱਡੀਆਂ ਕਣੀਆਂ ਘਟ ਗਈਆਂ।
ਆਓ ਕਣੀਆਂ ਘਟ ਗਈਆਂ, ਕਣੀਆਂ ਘਟ ਗਈਆਂ।
ਵਾਹਿਗੁਰੂ।
ਉਧਰ ਕਹਿੰਦੇ ਗੋਖੀ ਛਪਾਰ, ਵੱਡਾ ਵੀਰ ਆ ਸਾਡਾ, ਵੱਡੇ ਪਿਆਰ ਨੇ ਅਮਰੀਕਾ ਦੇ ਵਿੱਚ ਰਹਿੰਦਾ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਵੀ ਆਹ ਮੇਲੇ ਦੇ ਲਈ ਕਹਿੰਦੇ 75,000 ਦੇ ਯੋਗਦਾਨ ਨੇ। ਖੰਨੇ ਦੇ ਮੇਲੇ ਤੇ ਵੀ ਰੀੜ੍ਹ ਦੀ ਹੱਡੀ ਸਾਡਾ ਭਰਾ ਕਹਿੰਦੇ ਜਾਣਿਆ ਜਾਂਦਾ ਵੀਰ ਹੈ ਸਾਡਾ, ਮਾਣ ਹੈ ਸਾਡੀ ਜ਼ਿੰਦਗੀ ਦਾ। ਇਹ ਪਰ ਕਹਿੰਦੇ ਭੂਰੀ ਆ ਗਿਆ ਕ੍ਰਿਸ਼ਨ ਖੰਨੇ ਆ।
ਆਓ ਛੰਨਾ ਵਾਲਾ ਕਹਿੰਦੇ ਭੂਰੀ ਆ ਗਿਆ, ਪੱਟੂ ਦਾ ਵੀਰ, ਪੱਟੂ ਦਾ ਵੀਰ ਕਹਿੰਦੇ ਭੂਰੀ ਆ ਗਿਆ। ਮਨੂ ਛੰਨਾ ਹੁਣੀ ਗਰਾਊਂਡ ਦੇ ਵਿੱਚ ਖੜ ਕੇ ਰਮਨ ਚੀਮੇ ਹੁਣੀ ਆਨੰਦ ਮਾਣਦੇ ਨੇ ਮੇਲੇ ਦਾ। ਅੱਜ ਮੇਲਾ ਕਹਿੰਦੇ ਆਓ ਟੌਪ ਦਾ ਖੇਡਿਆ ਗਿਆ। ਆਓ ਭੂਰੀ ਅੱਜ ਰੁਕਣ ਦੇ ਮੂਡ 'ਚ ਨਹੀਂ, ਭੂਰੀ ਰੁਕਣ ਦੇ ਮੂਡ 'ਚ ਨਹੀਂ। ਕਾਲਾ ਵੀ ਬੇਰ ਬੇਰ ਕੇ ਪਾ ਰਿਹਾ, ਆਓ ਕਾਲਾ ਵੀ ਬੇਰ ਬੇਰ ਕੇ ਪਾ ਰਿਹਾ। match ਚੋਟੀ ਦਾ, match ਚੋਟੀ ਦਾ, ਮੰਨਾ ਬਲਨੌ ਦੀ ਧਰਤੀ ਦਾ।
ਆਓ ਸਾਹਮਣੇ ਕਹਿੰਦੇ ਬੱਲਾਂ ਵਾਲਾ kabaddi ਪਾ ਰਿਹਾ ਮੇਰੇ ਮਿੱਤਰੋ। ਆਓ ਜਦੋਂ ਟੀਮਾਂ ਦੇ ਸਪੋਰਟਰ ਇਸ਼ਾਰੇ ਕਰਨ ਲੱਗ ਜਾਣ, ਇੱਥੋਂ ਅੰਦਾਜ਼ੇ ਲੱਗਦੇ ਮਨੂ, ਉਹ match ਫਸ ਗਿਆ, ਉਹ match ਫਸ ਗਿਆ। ਤਾੜੀ ਤਾੜੀ ਕਿਸੇ ਗੱਲ ਨੂੰ ਵੱਜੀ ਹੈ fatehgarh channa ਵਾਲੇ। ਕੁਝ ਕੁ ਦਿਨਾਂ ਨੂੰ ਤੇਰਾ ਪਿੰਡ ਛੱਡ ਕੇ ਮੈਂ ਤੁਰ ਜੂੰਗੀ ਯਾਰ। ਹੁਣ ਦਵਿੰਦਰ ਕਹੇ ਨੂਰ ਚੱਲੂ ਗੱਡੀ 'ਚ। ਮੈਂ ਬੇਨਤੀ ਕਰਦਾ ਅਗਲਾ match ਜਿਹੜਾ ਹੈ ਜਲਦੀ ਤੋਂ ਜਲਦੀ ਫਾਈਨਲ ਹੋਵੇਗਾ। kalsian ਦੀ ਟੀਮ ਨੂੰ ਕੁਝ ਮਿੰਟਾਂ ਦੀ ਰੈਸਟ ਹੋਵੇਗੀ।
ਹੈਲੋ।